ਚੁਰਾਸੀ ਅਤੇ ਸਿੱਖ ਸੰਘਰਸ਼ ਨੂੰ ਕਿਵੇਂ ਸਮਝੀਏ? ਚੁਰਾਸੀ ਦਾ ਇਤਿਹਾਸ ਸਿੱਖਾਂ ਵਿੱਚ ਡਰ, ਸਹਿਮ, ਗੁੱਸਾ ਅਤੇ ਨਫ਼ਰਤ ਪੈਦਾ ਕਰਦਾ ਹੈ। ਜੋ ਸਾਨੂੰ ਦੱਸਿਆ ਜਾਂਦਾ ਹੈ, ਉਹ ਜਾਂ ਤਾਂ ਸਰਕਾਰੀ ਪ੍ਰੋਪੇਗੈਂਡਾ ਹੁੰਦਾ ਹੈ ਜਾਂ ਫਿਰ ਉਸ ਦਾ ਤਰੀਕਾ ਬਹੁਤ ਹੀ ਗਲਤ ਹੁੰਦਾ ਹੈ। ਇਸ ਕਰਕੇ ਬਹੁਤੇ ਸਿੱਖ ਆਪਣੇ ਬੱਚਿਆਂ ਨੂੰ ਇਤਿਹਾਸ ਡਰਦੇ ਨਹੀਂ ਦੱਸਦੇ, ਕਿਉਂਕਿ ਉਹ ਕਹਿੰਦੇ ਨੇ ਉਹਨਾਂ ਦੇ ਬੱਚੇ ਟਰੋਮਾਟਾਈਜ਼ ਹੋ ਜਾਂਦੇ ਨੇ। ਜਿਹੜੇ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਦੇ ਨੇ, ਉਹ ਸਰਕਾਰੀ ਇਤਿਹਾਸ ਦੱਸਦੇ ਨੇ ਕਿ ਸਰਕਾਰ ਨੇ ਕੀ ਕੀਤਾ, ਜਿਵੇਂ ਕਿ ਸਰਕਾਰ ਨੇ Akal Takhat Sahib ਢਾਹ ਦਿੱਤਾ, ਬੇਅਦਬੀ ਕੀਤੀ, ਸਿੱਖ ਸ਼ਹੀਦ ਕਰ ਦਿੱਤੇ, ਝੂਠੇ ਮੁਕਾਬਲੇ ਬਣਾ ਦਿੱਤੇ ਅਤੇ ਕਿਸ ਤਰ੍ਹਾਂ ਦਾ ਘਿਨਾਉਣਾ ਜ਼ੁਲਮ ਕੀਤਾ। ਪਰ ਇਸ ਗੱਲ ਵੱਲ ਕਦੀ ਵੀ ਧਿਆਨ ਨਹੀਂ ਦਿੱਤਾ ਜਾਂਦਾ ਕਿ ਅਸੀਂ ਕੀ ਕੀਤਾ, ਸਿੱਖ ਕੌਮ ਦੀ ਕੀ ਪ੍ਰਾਪਤੀ ਸੀ, ਕਿਵੇਂ ਸਾਡੇ ਯੋਧਿਆਂ ਨੇ ਸਿਰ ਧੜ ਦੀ ਬਾਜੀ ਲਈ, ਮੁੱਠੀ ਭਰ ਸਿੱਖ ਹਜ਼ਾਰਾਂ ਨਾਲ ਲੜੇ, ਦੁਸ਼ਮਣ ਨੂੰ ਟੱਕਰ ਦਿੱਤੀ, ਰੂਹਾਨੀ ਤਾਕਤ ਨਾਲ ਇੱਕ ਵੱਡੇ ਦੇਸ਼ ਨਾਲ ਦਸ ਸਾਲ ਧਰਮ ਯੁੱਧ ਕੀਤਾ ਅਤੇ ਪੰਥ ਦੋਸ਼ੀਆਂ ਨੂੰ ਸਜ਼ਾ ਦਿੱਤੀ। ਜਿਹੜੇ ਕਹਿੰਦੇ ਸੀ ਕਿ ਸਿੱਖ ਪਹਿਲਾਂ ਵਰਗੇ ਨਹੀਂ ਰਹੇ, ਚੁਰਾਸੀ ਵਿੱਚ ਉਹ ਸਾਰੇ ਗਲਤ ਸਾਬਤ ਹੋਏ। ਸਿੱਖ ਕੌਮ ਨੇ ਪੁਰਾਤਨ ਇਤਿਹਾਸ ਦੁਬਾਰਾ ਦੁਹਰਾ ਦਿੱਤਾ ਅਤੇ ਪਹਿਲਾਂ ਵਾਂਗ ਹੀ ਧਰਮ ਲਈ ਸ਼ਹਾਦਤਾਂ ਦਿੱਤੀਆਂ। ਇਸ ਲਈ ਚੁਰਾਸੀ ਵਿੱਚ ਦੁੱਖ ਨਹੀਂ ਬਲਕਿ ਚੜ੍ਹਦੀ ਕਲਾ ਹੈ, ਰੂਹਾਨੀ ਹੌਸਲਾ ਹੈ, ਸਾਡਾ ਪੁਰਾਤਨ ਇਤਿਹਾਸ ਹੈ। ਜਿਵੇਂ ਸਿੱਖ ਇਤਿਹਾਸ ਵਿੱਚ ਹਰ ਜ਼ੁਲਮ ਦੇ ਜਵਾਬ ਵਿੱਚ ਚੜ੍ਹਦੀ ਕਲਾ ਵਿੱਚ ਚੱਲੇ, ਉਸੇ ਤਰ੍ਹਾਂ ਚੁਰਾਸੀ ਵਿੱਚ ਵੀ ਸਿੱਖਾਂ ਨੇ ਇੱਦਾਂ ਹੀ ਕੀਤਾ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸਿੱਖ ਕਿੰਨੀ ਬਹਾਦਰੀ ਨਾਲ ਲੜੇ, ਉਹਨਾਂ ਦਾ ਕਿਰਦਾਰ ਅਤੇ ਜੀਵਨ ਕਿਹੋ ਜਿਹਾ ਸੀ ਅਤੇ ਇਹ ਪੁਰਾਤਨ ਇਤਿਹਾਸ ਵਰਗਾ ਇਤਿਹਾਸ ਕਿਵੇਂ ਹੈ, ਤਾਂ ਕਿ ਤੁਹਾਨੂੰ ਵੀ ਚੁਰਾਸੀ ਵਿੱਚੋਂ ਅਠਾਰ੍ਹਵੀਂ ਸਦੀ ਦੇ ਇਤਿਹਾਸ ਦੀ ਝਲਕ ਨਜ਼ਰ ਆਵੇ। ਇਹ ਜਾਣਨ ਲਈ ਸਾਡੀ ਸਾਰੀ ਵੀਡੀਓ ਜ਼ਰੂਰ ਦੇਖਿਓ।